ਲਓ ਜੀ, ਆਪਾਂ ਰੱਖ ਦਈਏ ਛੋਲੇ ਤੇ ਫਿਰ ਧੋਵਾਂਗੇ ਭਾਂਡੇ। ਆਪਾਂ ਕਾਲੇ ਛੋਲੇ ਰੱਖੇ ਆ ਜੀ, ਠੀਕ ਹੈ ਜੀ। ਆਪਾਂ ਭਿਉਂਤੇ ਸੀ ਜੀ, ਦੋ ਕੁ ਘੰਟੇ ਹੋਏ ਸੀ ਜੀ ਭਿੱਜਿਆਂ ਨੂੰ, ਤਿੰਨ ਕੁ। ਉਸ ਤੋਂ ਬਾਅਦ ਆਪਾਂ ਕੁੱਕਰ 'ਤੇ ਸੀਟੀਆਂ ਲਵਾ ਲਾਂਗੇ ਜੀ ਤਿੰਨ ਚਾਰ, ਠੀਕ ਹੈ ਜੀ। ਫਿਰ ਆਪਾਂ ਧੋਣੇ ਆ ਭਾਂਡੇ, ਠੀਕ ਹੈ। ਭਾਂਡੇ ਆਪਾਂ ਸਾਫ਼ ਕਰਨੇ ਆ ਜੀ ਚਾਹ ਵਾਲੇ। ਹਾਂਜੀ, ਭਾਂਡੇ ਸਾਫ਼ ਕਰ ਲਈਏ। ਪਹਿਲਾਂ ਆਪਾਂ ਬਣਾ ਲਿਆ ਸੀ ਜੀ ਘੀ ਮਲਾਈ ਦਾ, ਪਾਣੀ ਆਪਾਂ ਬਾਹਰ ਗੇਰਿਆ ਜੀ। ਲੈ ਲਓ ਜੀ, ਆਪਾਂ ਇਧਰੋਂ ਸਾਰੀ ਜੂਠ ਕੱਢ ਲਈ ਭਾਂਡਿਆਂ ਚੋਂ ਤੇ ਸੰਖ ਨੂੰ ਚੰਗੀ ਤਰ੍ਹਾਂ ਧੋ ਦਾਂਗੇ। ਇੱਧਰ ਆਪਾਂ ਜੂਠ ਕੱਢ ਕੇ ਇੱਕ ਪਾਸੇ ਰੱਖਤੇ ਸੀ ਭਾਂਡੇ। ਲਓ ਜੀ, ਭਾਂਡੇ ਟੂਟੀ ਕਰ ਦਿੰਦੇ ਹਾਂ ਬੰਦ, ਫਿਰ ਚਲਾ ਲਾਂਗੇ। ਲਓ ਜੀ, ਪਾਣੀ ਸਾਰੇ ਮਾਂਜ ਕੇ ਫਿਰ ਆਪਾਂ ਤੁਹਾਨੂੰ ਇੱਕ ਕੋਟੀਆਂ ਦਿਖਾਵਾਂਗੇ ਜੀ, ਬਣਾਈਆਂ ਹੋਈਆਂ, ਤਿਆਰ ਕਰੀਆਂ ਪਈਆਂ ਜੀ, ਲੇਡੀਜ਼ ਕੋਟੀਆਂ ਤੇ ਸਕੀਵੀਆਂ, ਉਹ ਦਿਖਾਵਾਂਗੇ ਜੀ। ਪਹਿਲਾਂ ਭਾਂਡੇ ਭੂੰਡੇ ਆਪਾਂ ਸਾਫ਼ ਕਰ ਲਈਏ। ਤੇ ਗਰਮੀ ਵੀ ਬਹੁਤ ਹੋ ਜੀ, ਮੀਂਹ ਤੋਂ ਬਾਅਦ ਤਾਂ ਗਰਮੈਸ਼ ਜੀ ਹੋ ਜਾ। ਵੈਸੇ ਰਾਤ ਨੂੰ ਅੱਧੀ ਕੁ ਰਾਤ ਨੂੰ ਠੰਡਾ ਜਿਹਾ ਮੌਸਮ ਹੋ ਜਾ ਤੇ ਦੁਪਹਿਰ ਟਾਈਮ ਤਾਂ ਬਹੁਤ ਜ਼ਿਆਦਾ ਗਰਮੀ ਹੋਵਾ। ਸਵੇਰ ਟਾਈਮ ਵੀ ਵਧੀਆ ਠੀਕ ਹੋਵਾ ਠੰਡਾ ਮੌਸਮ ਤੇ ਦੁਪਹਿਰ ਟਾਈਮ ਹੋ ਜਾ ਗਰਮੀ ਜੀ। ਭਾਂਡੇ ਧੋ ਕੇ ਆਪਾਂ ਰੱਖਤੇ, ਸਾਰੇ ਧੋਏ ਗਏ ਜੀ। ਬਹੁਤ ਜ਼ਿਆਦਾ ਗਰਮੀ ਹੋਈ ਪਈ ਆ। ਇਧਰ ਆਪਣੀ ਕੁੱਕਰ ਦੀ ਸੀਟੀ ਵੱਜ ਗਈ, ਠੀਕ ਹੈ ਜੀ। ਤੇ ਹੁਣ ਦਿਖਾਵਾਂਗੇ ਤੁਹਾਨੂੰ ਆਪਾਂ ਕੋਟੀਆਂ।
ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ, ਵੀਡੀਓ ਵਧੀਆ ਲੱਗਦੀ ਲਾਈਕ ਸ਼ੇਅਰ ਕਰਿਆ ਕਰੋ ਜੀ। ਲਓ ਜੀ, ਆਪਾਂ ਨਾ ਸਾਰਾ ਕੰਮ ਕੁੰਮ ਨਿਬੇੜ ਕੇ ਜੀ ਫ੍ਰੀ ਹੋ ਕੇ ਬੈਠ ਗਏ ਸੀ ਜੀ, ਤੇ ਸਾਰਾ ਝਾੜੂ ਪੋਚਾ ਆਪਣਾ ਸਾਰਾ ਹੋ ਗਿਆ ਜੀ। ਤੇ ਕੰਮ ਕੁੰਮ ਆਪਾਂ ਨਿਬੇੜ ਕੇ ਜੀ ਮੈਂ ਕਿਹਾ ਚਲੋ ਜੀ ਅੱਜ ਆਪਾਂ ਬਲੌਗ ਤਾਂ ਵੀ ਝਾੜੂ ਪੋਚੇ ਦਾ ਕਿਆ ਦਿਖਾਉਣਾ, ਆਪਾਂ ਰੋਜ਼ ਹੀ ਦਿਖਾਈ ਜਾਵਾਂ ਜੀ। ਤੇ ਆਪਾਂ ਦਿਖਾ ਰਹੇ ਜੀ ਅੱਜ ਕੋਟੀਆਂ। ਇਹ ਹੈਗੀ ਜੀ ਸਕੀਵੀ, ਠੀਕ ਹੈ ਜੀ। ਇਹ ਨਾ ਭਾਰੀ ਲੇਡੀਜ਼ ਦੀ ਹੈ ਤੇ ਆਪਾਂ ਘਰੇ ਨਾ ਬਿਜ਼ਨਸ ਕਰਿਆ ਹੋਇਆ ਜੀ। ਤੇ ਮਸ਼ੀਨ ਆ ਜੀ ਆਪਣੇ ਕੋਲੇ ਕੋਟੀਆਂ ਸਵੈਟਰਾਂ ਦੀ, ਤੇ ਆਪਾਂ ਬਣਾਵਾਂ ਜੀ ਬੱਚਿਆਂ ਦੇ ਵੀ ਸੈੱਟ ਵਗੈਰਾ ਸਾਰਿਆਂ ਦੇ। ਤੇ ਜਿਹੜੇ ਨੇੜੇ ਤੇੜੇ ਆ ਮੇਰੇ ਕੋਈ ਭੈਣ ਭਾਈ, ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਜਿਹਨੇ ਕਿਸੇ ਨੇ ਬਣਵਾਉਣੀ ਆ। ਤੇ ਆਏਂ ਆ ਜੀ, ਲੇਡੀਜ਼ ਨੂੰ ਕੰਮ ਥੋੜ੍ਹਾ ਬਹੁਤਾ ਆਉਣਾ ਚਾਹੀਦਾ ਜੀ, ਹੱਥ ਦਾ ਹੁਨਰ ਤੇ ਅੱਗੇ ਲਿਆਉਣਾ ਚਾਹੀਦਾ। ਤੇ ਪਤਾ ਕਿਆ ਅਸੀਂ ਨਾ ਸਰਦੀਆਂ 'ਚ ਫਿਰ ਧੱਕਾ ਮਿਚ ਜਾਂਦਾ ਥੋੜ੍ਹਾ ਬਹੁਤਾ। ਅਸੀਂ ਪਹਿਲਾਂ ਬੱਚਿਆਂ ਦੇ ਸੈੱਟ ਬਣਾ ਕੇ ਰੱਖੇ ਸੀ, ਹੁਣ ਥੋੜ੍ਹੇ ਜਿਹੇ ਆਪਾਂ ਵੱਡਿਆਂ ਦੇ ਬਣਾ ਕੇ ਰੱਖ ਲਏ ਜੀ। ਤੇ ਅਸੀਂ ਦੋਨੇ ਭੈਣਾਂ ਚੱਲ ਰਲ ਮਿਲ ਕੇ ਕੰਮ ਕਰੀ ਜਾਵਾਂ ਜੀ। ਤੇ ਦੇਖੋ ਜੀ, ਆਹ ਸਕੀਵੀ ਆ, ਭਾਰੀ ਲੇਡੀਜ਼ ਦੀ ਹੈ ਜੀ। ਇਹ ਵੀ ਕਿਸੇ ਨੇ ਬਣਵਾਈਆਂ ਜੀ, ਤੇ ਪਹਿਲਾਂ ਹੀ ਅਸੀਂ ਕਹਿਤਾ ਸੀ ਵੀ ਸਾਨੂੰ ਨਾ ਹੁਣੀ ਦੱਸ ਦਿਓ ਵੀ ਜਿਨ੍ਹਾਂ ਜਿਨ੍ਹਾਂ ਨੇ ਬਣਵਾਉਣੀਆਂ, ਫਿਰ ਨਾ ਸਰਦੀ 'ਚ ਬਹੁਤ ਜ਼ਿਆਦਾ ਧੱਕਾ ਮਿਚਾ ਜੀ। ਤੇ ਇੰਨੇ ਫਿਰ ਆਇਆ ਵੀ ਭੈਣ ਤੋਂ ਵੀ ਬਣਦਾ ਵੀ ਨਹੀਂ ਕੁਛ, ਆਪਾਂ ਤਾਂ ਇਕੱਲੇ ਸਿਲਾਈ ਸਿਲਾਈ ਕਰਨੇ ਜੋਗੇ ਆ, ਤੇ ਬਸ ਬਣਾਉਣਾ ਤਾਂ ਭੈਣ ਨਹੀਂ ਆ। ਉਹ ਇਕੱਠੀਆਂ ਕਰਕੇ ਵੀ ਦਿਨ 'ਚ ਜੀ ਉਹ ਤਿੰਨ ਚਾਰ ਬਣਾ ਦਾ, ਤੇ ਫਿਰ ਸਿਲਾਈ ਸਿਲਾਈ ਆਪਾਂ ਕਰ ਲਾਂ, ਤੇ ਵਿਚਾਰੀ ਦੀ ਬਾਂਹ ਵੀ ਦੁਖਣ ਲੱਗ ਜਾਂਦੀ ਕਈ ਵਾਰੀ, ਤਾਂ ਤਰਸ ਜਾਵਾ ਵੀ ਆਪਾਂ ਵੀ ਸਿੱਖ ਲਈਏ। ਫਿਰ ਆਏ ਆ ਵੀ ਸਿਲਾਈ ਵੀ ਜ਼ਰੂਰੀ ਆ ਕਰਨੇ ਵਾਸਤੇ। ਤੇ ਫਿਰ ਫਰਾਕਾਂ ਹੁੰਦੀਆਂ ਜਿਹੜੀਆਂ ਲੌਂਗ, ਫਿਰ ਉਹਨਾਂ 'ਤੇ ਟਾਈਮ ਲੱਗਦਾ ਬਣਵਾਉਣੇ, ਸਿਲਾਈ ਕਰਨੇ ਤੇ। ਚਲੋ ਜੀ, ਆਹ ਵੀ ਸਕੀਵੀ ਆ ਜੀ ਰੈੱਡ ਕਲਰ ਦੀ, ਠੀਕ ਆ ਜੀ। ਤੇ ਇਹ ਉਹ ਨਾ ਸੂਈ ਧਾਗੇ ਨਾਲ ਕਰਿਆ ਹੋਇਆ ਭੈਣ ਨੇ, ਤੇ ਇਹ ਹੈਗਾ ਜੀ ਕਰੋਸ਼ੀਏ ਤੇ। ਇਹ ਤਾਂ ਆਪਾਂ ਹੀ ਕਰਿਆ ਸੀ, ਭੈਣ ਨੇ ਤਾਂ ਬਸ ਤਿਆਰ ਤਿਆਰ ਕਰੀਆਂ ਜੀ। ਤੇ ਆਪਾਂ ਸਿਲਾਈ ਕਰਦੇ ਆ ਨਾ, ਫਿਰ ਸੂਈ ਧਾਗੇ ਨਾਲ ਇਹ ਆਪਾਂ ਫੁੱਲ ਬਣਾ ਦਿੰਨੇ ਆ ਜੀ। ਤੇ ਬਹੁਤ ਜ਼ਿਆਦਾ ਵਿਆਹੁਲੀਆਂ ਕੁੜੀਆਂ ਨੇ ਬਾਰ੍ਹਵੇਂ ਮਹੀਨੇ 'ਚ ਨਾ ਪਿਛਲੇ ਸਾਲ ਤੇ ਚਾਰ ਪੰਜ ਵਿਕੀਆਂ ਸੀ ਇਹਦੇ ਨਾਲ ਦੀਆਂ। ਤੇ ਜਿਨ੍ਹਾਂ ਨੇ ਕੁੜੀਆਂ ਦੀ ਮੈਰਿਜ ਹੋਈ ਸੀ, ਨਵੀਆਂ ਨਵੀਆਂ ਕੁੜੀਆਂ ਦੇ ਚੂੜੇ ਪਾਏ ਹੁੰਦੇ ਆ, ਬਹੁਤ ਸੋਹਣੀਆਂ ਲੱਗਾਂ ਜੀ। ਤੇ ਰੈੱਡ ਰੈੱਡ ਐਨ ਟਮਾਟਰੀ ਕਲਰ ਦੀਆਂ ਬਹੁਤ ਬਣਵਾਈਆਂ ਸੀ ਜੀ। ਤੇ ਇਹ ਹੈਗੀ ਹੈ ਜੀ ਸਕੀਵੀ ਇੱਕ, ਇਹ ਤੇ ਲੱਡੂ ਜਿਹੇ ਲਾਏ ਹੋਏ ਆ ਜੀ। ਇਹ ਭੈਣ ਇਹ ਕਰੌਪ ਟੌਪ ਵੀ ਕਹਿ ਦਿੰਦੇ ਆ ਜੀ, ਇਹ ਪੈਂਟਾਂ ਗੈਲ ਜ਼ਿਆਦਾ ਪਾਵਾਂ, ਠੀਕ ਹੈ ਜੀ।
Crop top.
ਤੇ ਬਹੁਤ ਸੋਹਣੀਆਂ ਬਣੀਆਂ ਹੋਈਆਂ ਜੀ। ਇਹ ਕਿਸੇ ਨੇ ਬਣਵਾਉਣੀਆਂ ਇਹ ਜ਼ਰੂਰ ਦੱਸਿਓ ਕਮੈਂਟਾਂ 'ਚ। ਤੇ ਇੱਕ ਇਹ ਆ ਜੀ। ਠੀਕ ਹੈ ਜੀ।
ਇਹ ਬਲੈਕ।
ਸਿਆ ਪਹਿਲੇ ਹੀ ਨਾ ਭੈਣ ਨੇ ਥੋੜਾ ਬਹੁਤਾ ਸਮਾਨ ਤਿਆਰ ਕਰਕੇ ਰੱਖ ਲਿਆ, ਬਹੁਤ ਜ਼ਿਆਦਾ ਧੱਕਾ ਮਿਚਦਾ ਜੀ। ਫਿਰ ਆਏ ਆ ਨਾ ਵੀ ਜਿਸ ਤਰ੍ਹਾਂ ਲੋਹੜੀ ਦਾ ਤਿਉਹਾਰ ਹੋਊਗਾ, ਗਿਫਟ ਗੁਫਟ ਲੈ ਕੇ ਜਾਂ ਆਪਦੀਆਂ ਧੀਆਂ ਕੋਲੇ ਹਨਾ, ਵੀ ਜਿਹੜੇ ਬੱਚੇ ਹੋਵਾਂ ਨਾ ਤੇ ਉਹਨਾਂ ਦੇ ਸੈੱਟ ਲੈ ਕੇ ਜਾਹਾਂ, ਫਿਰ ਭੈਣ ਕਹਿ ਦਿੰਦੀ ਹੈ ਵੀ ਚਲ ਮੈਂ ਬਣਾ ਕੇ ਰੱਖ ਦਿੰਦੀ ਆ। ਤੇ ਇੱਕ ਇਹ ਆ ਜੀ ਵਾਈਟ ਕਲਰ ਦੀ। ਠੀਕ ਆ ਜੀ, ਇਹ ਵੀ ਭਾਰੇ ਬੰਦੇ ਦੀ ਲੇਡੀਜ਼ ਦੀ ਹੈ ਜੀ। ਤੇ ਇਹ ਵੀ ਆਪਾਂ ਦੇਣਾ ਜੀ, ਮਾਲ ਆਪਾਂ ਤਿਆਰ ਕਰਕੇ ਰੱਖ ਲਿਆ, ਸਮਾਨ ਆਪਾਂ ਬਣਾ ਕੇ ਰੱਖ ਲਿਆ ਜੀ। ਇਹ ਹੈਗਾ ਜੀ ਜੈਂਟਸ ਸਵੈਟਰ।
ਮੈਂ
ਠੀਕ ਹੈ ਜੀ,
ਬਹੁਤ ਪਿਆਰਾ ਬਣਿਆ, ਬਹੁਤ ਸੋਹਣਾ ਬਣਿਆ।
ਠੀਕ ਹੈ। ਤੇ ਇਹ ਬਹੁਤ ਸੋਹਣਾ ਬਣਿਆ ਹੋਇਆ ਜੀ, ਇਹ ਵੀ ਨਾ ਮਸ਼ੀਨ ਤੇ ਬਣਾਇਆ ਹੋਇਆ, ਦੇਖੋ ਜੀ। ਠੀਕ ਹੈ ਜੀ। ਤੇ ਇੱਕ ਇਹ ਹੈ ਜੀ, ਲਓ ਜੀ, ਇਹ ਇਹ ਤੇ ਲਾਲ ਰੈੱਡ ਹੀ ਹੈ ਨਾ, ਹਨਾ, ਲਾਲ ਲਾਲ ਕਲਰ ਦੇ ਕਰੀ ਹੋਈ ਹੈ ਜੀ ਕਢਾਈ। ਇਹ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਜੀ।
ਇੱਕ ਰੈੱਡ ਕਲਰ ਦੀ।
ਤੇ ਇੱਕ ਰੈੱਡ ਕਲਰ ਦੀ ਹੈ ਜੀ। ਤੇ ਇਹ ਆਪਾਂ ਲਿਫਾਫੇ 'ਚ ਤਾਂ ਕਰਕੇ ਪਾ ਕੇ ਰੱਖੀ ਹੋਈ ਹੈ ਜੀ। ਇਹ ਨਾ ਕੱਲ੍ਹ ਕਿਹਾ ਸੀ ਜੀ, ਫੋਨ ਕਰਿਆ ਸੀ ਵੀ ਸਾਡੀ ਤਿਆਰ ਕਰਕੇ ਦੇ ਦਿਓ ਜੀ। ਇਹ ਜਾਣੀ ਜੀ ਬਾਹਰਲੇ ਦੇਸ਼। ਠੀਕ ਹੈ ਜੀ, ਇਹ ਬਾਹਰਲੇ ਦੇਸ਼ ਜਾਣੀ ਹੈ ਜੀ। ਤੇ ਇਹ ਸਵਾਟਰ ਵੀ ਬਾਹਰਲੇ ਦੇਸ਼ ਹੀ ਜਾਣਾ ਜੀ। ਠੀਕ ਹੈ ਜੀ। ਤੇ ਆਹ ਤਾਂ ਤੁਹਾਨੂੰ ਦਿਖਾਏ ਸੀ ਜੀ ਟੋਪੀਆਂ, ਆਹ ਸੈੱਟ ਤਾਂ ਤੁਹਾਨੂੰ ਦਿਖਾਏ ਆ ਜੀ। ਆਹ ਵੀ ਟੌਪ ਆ ਜੀ, ਇਹ ਛੋਟੇ ਬੱਚੇ ਦਾ ਜੀ।
ਛੋਟੇ ਬੱਚੇ।
ਇਹ ਐ ਨਾ ਊਂ ਤਾਂ ਛੋਟਾ ਵੀ ਕਿਹਾ, ਬੱਚਾ ਤਾਂ ਉਹ ਠੀਕ ਹੀ ਹੈ, ਗੁੜੀਆ ਜੀ। ਤੇ ਉਹ ਪਤਲੀ ਜ਼ਿਆਦਾ ਜੀ, ਇਹ ਕਮਜ਼ੋਰ ਜੀ ਹੈ ਜੀ। ਤੇ ਉਹਨਾਂ ਨੇ ਪੈਂਟ ਗੈਲ ਪਾਉਣਾ, ਇਹ ਟੌਪ ਹੀ ਹੈ। ਠੀਕ ਹੈ ਜੀ। ਬਾਕੀ ਆਪਣੇ ਪਾਸ ਕੈਪਾਂ ਜੀ ਛੋਟੇ ਬੱਚਿਆਂ ਦੀਆਂ, ਤੇ ਤਿੰਨ ਚਾਰ ਜੀ। ਇੱਕ ਕੈਪ ਆ, ਇੱਕ ਇਹ ਇਹ ਪੂਰਾ ਸੈੱਟ ਹੀ ਹੈ।
ਉਹ ਪੂਰੇ ਸੈੱਟ।
ਇਹ ਤਾਂ ਇਹਦੇ ਸੈੱਟ ਬਣਾ ਕੇ ਰੱਖਿਆ ਹੋਇਆ ਜੀ। ਆਹ ਇਹਦਾ ਪੂਰਾ ਸੈੱਟ ਆ ਜੀ। ਇਹ ਵੀ ਅੱਜ ਜਾਂ ਕੱਲ੍ਹ ਨੂੰ ਚਲਿਆ ਜਾਏਗਾ ਜੀ, ਤਿਆਰ ਕਰਕੇ ਆਪਾਂ ਰੱਖਤਾ ਸੀ। ਤੇ ਚਲੋ ਜੀ ਹਨਾ, ਤੇ ਆਪਣਾ ਘਰ ਦਾ ਗੁਜ਼ਾਰਾ ਚੱਲੀ ਜਾਹਾ ਜੀ ਥੋੜ੍ਹਾ ਬਹੁਤ। ਅੱਜ ਕੱਲ੍ਹ ਤਾਂ ਸਬਜ਼ੀਆਂ ਹੀ ਨਹੀਂ ਮਾਣ ਜੀ, ਬਹੁਤ ਜ਼ਿਆਦਾ ਮਹਿੰਗੀ ਮਹਿੰਗਾਈ ਹੋ ਰਹੀ ਹੈ ਜੀ। ਤੇ ਸਭ ਦੇ ਘਰ ਦਾ ਥੋੜ੍ਹਾ ਬਹੁਤਾ ਗੁਜ਼ਾਰਾ ਚੱਲੀ ਜਾਹਾ ਜੀ। ਠੀਕ ਹੈ ਜੀ। ਤੇ ਇਹ ਕੈਪਾਂ ਜੀ ਤਿੰਨ, ਇਹ ਤਾਂ ਪੂਰਾ ਸੈੱਟ ਤਿਆਰ ਕਰਿਆ ਹੋਇਆ ਜੀ।
ਉਹ ਤਾਂ ਦਿਖਾ ਦੇ।
ਤੇ ਆਹ ਆਪਣੇ ਤਿਆਰ ਪਹਿਲਾਂ ਆਪਾਂ ਦਿਖਾਤਾ ਸੀ ਜੀ ਸਮਾਨ।
ਉਹ ਲੇਡੀਜ਼ ਕੋਟੀ ਹੁੰਦੀ ਹੈ।
ਤੇ ਇੱਕ ਇਹਦੇ ਵਿੱਚ ਲੇਡੀਜ਼ ਕੋਟੀ ਵੀ ਆਪਾਂ ਤਿਆਰ ਕਰਕੇ ਰੱਖੀ ਹੋਈ ਹੈ ਜੀ। ਦੇਖੋ ਜੀ, ਇਹ ਵੀ ਪੂਰੀ ਲੌਂਗ ਕੋਟੀ ਹੈ। ਠੀਕ ਹੈ ਜੀ।
ਵਧੀਆ।
ਤੇ ਤੇ ਬਹੁਤ ਵਧੀਆ ਕੋਟੀ ਬਣੀ ਹੋਈ ਹੈ ਜੀ ਤਿਆਰ ਕਰਕੇ।
ਤੇ ਪੂਰੀ ਲੌਂਗ ਆ ਜੀ, ਕਿੰਗ ਸਾਈਜ਼ ਆ ਪੂਰਾ, ਕੱਟ ਦੇ ਪੂਰੇ। ਠੀਕ ਹੈ ਜੀ। ਤੇ ਚਲੋ ਜੀ, ਮਿਲਾਂਗੇ ਕੋਈ ਹੋਰ ਨਵੀਂ ਵੀਡੀਓ ਦੇ ਨਾਲ। ਇੱਕ ਹੋਰ ਵੀ ਨਹੀਂ
ਫਰਾਕ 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 ਇਹ ਫਰਾਕ ਆ ਕੋਈ।
ਕਿ ਇੱਕ ਇਹ ਫਰਾਕ ਆ ਜੀ, ਇੱਧਰ ਨੂੰ ਦਿਖਾਈ ਤੁਸੀਂ, ਇਹ ਫਰਾਕ ਆ ਜੀ। ਲੈ ਮੇਰੀ ਖਿੱਚ ਲਾ ਫੋਟੋ।
ਬਸ।
ਬਸ ਜੀ, ਸਾਰੀਆਂ ਦਿਖਾਤੀਆਂ। ਠੀਕ ਹੈ ਜੀ, ਤੇ ਮਿਲਾਂਗੇ ਕੋਈ ਹੋਰ ਵੀਡੀਓ ਨਾਲ।